ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਝੋਟੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕੋ ਗੱਭਣ ਹੈ ਤੇ ਬਾਕੀ ਸਾਰੀਆਂ ਸੂਈਆਂ ਵਾਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਸਾਰੀਆਂ ਚੀਜ਼ਾਂ ਆਪਣੀਆਂ ਆਪ ਵੇਚ ਚਾਖ ਕੇ ਖੜਿਆ ਕਰੋ, ਆਪਣੀ ਸਮਝਦਾਰੀ ਨਾਲ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚੀਜ਼ ਆ ਜੀ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ, ਉਹਦੇ ਵਿੱਚ ਹੀ ਉਦੋਂ ਵੇਖ ਗਿਆ।
ਠੀਕ ਹੈ, ਅੱਜ ਫੇਰ ਨੀਲੀਆਂ ਬੂਰੀਆਂ ਇਕੱਠੀਆਂ ਕਰਤੀਆਂ।
ਅੱਜ ਨੀਲੀਆਂ ਬੂਰੀਆਂ ਹਜੇ ਤੇ ਵੀਰ ਜੀ ਝੋਟੀਆਂ ਦੋ ਵੇਗੀਆਂ, ਇੱਕ ਦੋ ਗਾਵਾਂ ਸੀ
ਇੱਕ ਨੀਲੀ ਦੀ ਝੋਟੀ ਸਭ ਤੋਂ ਟੌਪ ਦੀ ਵੇਚਤੀ ਫਿਰ,
ਟੌਪ ਦੀ। ਹਾਂਜੀ, ਉਹ ਤੁਸੀਂ ਵੇਖੀ ਵੀ, ਤੁਹਾਨੂੰ ਮੈਂ ਪਾਈ ਸੀ ਵੀਡੀਓ।
ਮਗਰ ਕੱਟੀ ਵੀ ਬੜੀ ਚੰਗੀ ਸੀ ਨਾ ਉਹਦੇ।
ਹਾਂਜੀ, ਮਗਰ ਕੱਟੀ ਵੀ ਬੜੀ ਚੰਗੀ ਸੀ। ਉਹ ਵੀਰ ਨਾ ਆਪਣੇ ਕੋਲ ਡੇਅਰੀਆਂ 'ਚ ਖੜਦੇ ਮਾਲ, ਤੇ ਉਹਨਾਂ ਨੂੰ ਦਿੱਤੀਆਂ ਸੀ ਆਪਾਂ ਛੇ ਮਹੀਆਂ, ਤੇ ਉਹਨਾਂ ਦੇ ਨਾਲ ਹੀ ਫਿਰ ਪਾ ਕੇ ਘੱਲੀਆਂ ਉਹਨਾਂ ਨੂੰ, ਬੜੀ ਮੁਸ਼ਕਲ ਛੇ ਮਹੀਆਂ ਇਕੱਠੀਆਂ ਇਕੱਠੀਆਂ ਕਰਕੇ ਦਿੱਤੀਆਂ।
ਚਲੋ। ਅੱਛਾ, ਠੀਕ ਆ,
ਸਾਰੀਆਂ ਗੱਭਣਾਂ, ਉਹ ਫਿਰ ਸੂਪੀ ਸੀ ਨੀਲੀ ਰਾਵੀ।
ਉਹ ਸੋਭੀ ਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ, ਤੇ ਚਲੋ ਸ਼ੁਰੂਆਤ ਫਿਰ ਆ ਬੂਰੀ ਝੋਟੀ ਤੋਂ ਹੀ ਆਪਾਂ ਕਰਨੀ ਆ। ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਸੂਈ ਨੂੰ ਵੀਰ ਜੀ ਨੂੰ ਅੱਜ ਅੱਠਵਾਂ ਨੌਵਾਂ ਦਿਨ ਹੋ।
ਠੀਕ ਆ, ਤੇ
ਹਾਂਜੀ ਹਾਂਜੀ। ਕੱਟੀ ਮਗਰ ਜੇ ਵੀਰ ਜੀ ਇਹਦੇ, ਕੱਟੀ ਜੇ ਮਗਰ।
ਮਗਰ ਇਹਦੇ ਕੱਟੀ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਬੋਲਾ ਲਾ ਲੇ, ਦੁੱਧ ਲਾ ਲੇ ਅੱਠ ਕਿਲੋ ਹੋਊਗਾ ਜੇ ਮੈਲਾ ਮੂਲਾ ਮਾਰ ਕੇ ਖੁੱਲੂਗੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਬਾਰਾਂ ਕਿਲੋ ਚਵਾਈ ਜਾਊਗੀ, ਚੰਗੀ ਵੀਰ ਸੇਵਾ ਕਰ ਲੂਗਾ। ਹੁਣ ਜਿਹੜਾ ਮੌਕੇ ਤੇ ਅਸੀਂ ਉਹ ਦੱਸਣ ਦੇ ਜੇ ਹੋਊਗਾ ਨੌ ਹੀ, ਪਰ ਆਪਾਂ ਅੱਠ ਕਿਲੋ ਵੀਰ ਜੀ ਕਰਕੇ ਦਈਏ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਕਿਉਂਕਿ ਅਜੇ ਬੋਲੇ ਬਾਲੇ ਜੋ ਵੀਰ ਜੀ ਨਿਕਲਦੀ ਆ।
ਹਾਂਜੀ ਹਾਂਜੀ।
ਹਾਂਜੀ। ਬਾਕੀ ਵੀਰ ਜੀ ਜਿਹੜੇ ਵੀਰ ਨੂੰ ਪਰਖਿਆ ਉਹਨੂੰ ਆਪੇ ਪਤਾ ਲੱਗ ਜਾਣਾ ਥਣ ਕੀ ਚੀਜ਼ ਲੱਗਾ ਵਾ। ਬਾਕੀ ਬਿਊਟੀ ਚ ਬੜੀ ਹੈ ਵੀਰ ਜੀ,
ਬਾਕੀ ਥਣ ਚੰਗਾ ਦੂਰ ਦੂਰ ਲੱਗਾ ਵਾ।
ਗੈਪ ਬੜਾ
ਬਾਕੀ ਸੋਹਣੀ ਝੋਟੀ ਆ, ਜਿਹੜੇ ਵੀਰ ਸ਼ੌਕੀਨ ਆ ਬੂਰੀ ਝੋਟੀ ਦੇ, ਉਹਨਾਂ ਵੀਰਾਂ ਵਾਸਤੇ ਆ।
ਤਿਲਾਂ ਵਾਲੀ ਬੂਰੀ ਹੈ ਵੀਰ ਜੀ।
ਅੱਜ ਲੈ ਆਓ,
ਦੇਖੋ ਵੀਰ ਜੀ, ਚਮਕ ਬੜੀ ਹੈ ਵੀਰ ਜੀ।
ਲੈ ਜਾਓ ਜੀ।
ਬਾਕੀ ਹਵਾਨੇ ਦੀ ਬਣਾਵਟ ਬਣਾਵਟ ਬਹੁਤ ਸੋਹਣੀ ਹੈ। ਆ ਵੇਖੋ ਵੀਰ ਜੀ, ਇੱਕ ਤੇ ਆਹੀ ਦਈ ਤੇ ਨਾ ਗਿੱਠ ਤੇ ਥਣ ਪੂਰੀ ਗਿੱਠ ਤੇ ਲੱਗਾ ਹੋਊਗਾ ਅੱਗੋਂ।
ਹਾਂਜੀ ਹਾਂਜੀ, ਠੀਕ ਹੈ, ਕੋਈ ਨਹੀਂ, ਉੱਥੇ ਜਾ ਕੇ ਦਿਖਾਉਂਦੇ ਚੰਗੀ ਤਰ੍ਹਾਂ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਮੁੱਲ ਫਿਰ ਜਾਇਜ਼ ਜਿਹਾ ਮੁੱਲ ਇਹਦਾ ਫਿਰ?
ਛੋਟੇ ਸਿੰਗ ਦੀ ਵੀਰ ਜੀ ਝੋਟੀ ਆ। ਜਾਇਜ਼ ਜਿਹਾ ਵੀਰ ਜੀ ਕਰ ਦਈਏ। ਤੁਹਾਨੂੰ ਤੁਹਾਨੂੰ ਪਤਾ ਬਾਹਰੋਂ ਲੈਣ ਚੱਲ ਜੀਏ ਤੇ ਇਹੋ ਜੀ ਲੱਖ ਸਵਾ ਲੱਖ ਤੋਂ ਘੱਟ ਨਹੀਂ ਮਿਲਦੀ।
ਬਿਲਕੁਲ ਜਾਇਜ਼। ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਸੋ ਸੋਹਣ ਪੁਣੇ ਦਾ ਵੀ ਜਿਹੜਾ ਮੁੱਲ ਪੈਣਾ ਵਾ, ਕਿਉਂਕਿ ਸੋਹਣੀ ਝੋਟੀ ਆ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਪੂਰੀ ਝੋਟੀ ਦੀ, ਤੇ ਥੱਲਿਆਂ ਵੀ ਜਿਹੜੀ ਸਫਾਈ 'ਚ।
ਦੁੱਧ ਦਾ ਇਹਦਾ ਬਰੀਡ ਦਾ ਤੇ ਰੰਗ ਦਾ ਮੁੱਲ ਆ, ਸੋਹਣ ਪੁਣੇ ਦਾ। ਹਾਂਜੀ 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 ਹਾਂਜੀ। ਬਾਕੀ ਵੀਰ ਜੀ ਥੱਲਿਓਂ ਵੀ ਸਫਾਈਆਂ ਜੇ ਵੀਰ ਜੀ। ਉਹ ਤੇ ਵੀਰ ਜੀ ਪਹਿਲਾ ਸੂਆ ਆਂਦੇ ਆਪਾਂ ਦੂਜਾ ਕਰਕੇ ਲਈਏ ਤੇ ਦੂਜਾ ਕਰਕੇ ਹੀ ਦੇਣੀ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਮੁੱਲ ਇਹਦਾ ਜਾਇਜ਼ ਆ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰ ਦਈਏ,
ਕਿੰਨਾ?
ਪਚਾਸੀ ਹਜ਼ਾਰ ਕਰ ਦਈਏ।
ਪਚਾਸੀ ਹਜ਼ਾਰ ਤੇ ਜਾਇਜ਼ ਨਹੀਂ ਜੇ।
ਤੁਸੀਂ ਕਰ ਦਿਓ ਫਿਰ,
ਕਰ ਦੋ ਫਿਰ ਪ੍ਰੇਮ ਸਿੰਘ ਦੇ ਅੱਡੇ ਵਾਲਾ ਹੀ ਜਾਇਜ਼ ਜਿਹਾ ਕਰੋ ਫਿਰ ਤੁਸੀਂ।
ਤੁਸੀਂ ਕਰੋ ਫਿਰ। ਪੰਜ ਛੱਡ ਦਈਏ ਅੱਸੀ ਦੀ।
ਕਿੰਨੇ ਦੀ? ਅੱਸੀ ਦੀ? ਅਜੇ ਨਹੀਂ, ਅਜੇ ਅਜਨਾਲੇ ਵਾਲਾ ਮੁੱਲ ਹੋਇਆ, ਇਹ ਪ੍ਰੇਮ ਸਿੰਘ ਦੇ ਅੱਡੇ ਵਾਲਾ ਨਹੀਂ ਹੋਇਆ। ਹੋਰ ਕਰੀਏ, ਪੰਜ ਹੀ ਹੋਰ ਕਰੀਏ ਫਿਰ।
ਚਲੋ ਚਲੋ ਤੁਸੀਂ ਫਿਰ ਕਰੋ ਵੀਰ ਜੀ ਫਿਰ। ਪੰਜ ਦੋ ਛੱਡ ਦਈਏ ਵੀਰ ਜੀ, ਰਹਿਣ ਦਿਓ,
ਨਹੀਂ, ਪੂਰਾ ਪੰਜ ਕਰੀਏ, ਪੂਰੇ ਪਝੱਤਰ ਹਜ਼ਾਰ ਦੀ ਦੇ ਦਈਏ।
ਧੱਕਾ ਹੋਣਾ ਜੇ ਪਝੱਤਰ ਦਾ।
ਨਹੀਂ, ਧੱਕਾ ਨਹੀਂ ਹੁੰਦਾ।
ਚਲੋ ਵੀਰ ਜੀ ਦੇ ਦਾਂਗੇ, ਪੂਰੇ ਪਝੱਤਰ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਵੀਰ ਜੀ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ,
ਬਾਕੀ ਕੋਈ ਵੀਰ ਇਕੱਠੀਆਂ ਲੈ ਜਾਊਗਾ, ਉਹਦਾ ਮਾਨਤਾਨ ਖੁੱਲਾ ਕਰ ਦਾਂਗੇ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆਪਾਂ ਦਿਖਾਉਣੀ ਦੂਸਰੇ ਨੰਬਰ ਤੇ ਨੀਲੀ ਦੀ ਝੋਟੀ ਆ। ਸੂਆ ਪਹਿਲਾਂ ਹੀ ਸੂਣਾ ਇਹਨੇ?
ਪਹਿਲਾ ਵੀਰ ਜੀ ਸੂਆ ਵੇਖੋ, ਮਾਰ ਦਿਓ ਕੈਮਰਾ।
ਹਾਂ, ਦੇਖ ਸਕਦੇ ਪਹਿਲਾ ਸੂਆ ਜਿਹੜਾ ਇਹਨੇ ਸੂਣਾ।
ਹਾਂਜੀ, ਥਣ ਵੀ ਚੰਗਾ ਕੱਢਣ ਦੀ ਹੈ।
ਥਣ ਵੀ ਚੰਗਾ ਕੱਢਣ ਦੀ ਆ, ਥਣ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ।
ਹਾਂਜੀ ਹਾਂਜੀ।
ਤੋਰ ਦੋ ਇੱਕ ਵਾਰੀ ਇਹਨੂੰ ਵੀ। ਤੇ ਇਹ ਕਿੰਨੇ ਕੁ ਦਿਨ ਲੈ ਜਾਊਗੀ ਉਸ ਤਰ੍ਹਾਂ?
ਦਿਨ ਵੀਰ ਜੀ ਵੀਹ ਵੀ ਖੜ ਸਕਦੀ ਤੇ ਪੰਜੀ ਵੀ ਖੜ ਸਕਦੀ ਹੈ।
ਆਹ ਦੇ,
ਲਾਏ ਪਈ ਆ, ਹਰ ਇੱਕ ਵੀਰ ਭਰਾ ਨੂੰ ਪਤਾ ਪਿਓਰ ਨੀਲੀ ਦੀ ਝੋਟੀ ਆ।
ਬਾਕੀ ਸੋਹਣੀ ਝੋਟੀ ਆ ਜਿਹੜੀ,
ਹਾਂਜੀ, ਸੋਹਣੀ ਆ, ਜਿੰਨੀ ਵੀ ਹੈਗੀ ਸ਼ਕੀਨ ਝੋਟੀ ਆ।
ਨੀਲੀ ਦੀਆਂ ਨਿਸ਼ਾਨੀਆਂ ਜਿਹੜੀਆਂ ਪੂਰੀਆਂ ਹੀ ਆ ਇਹਦੇ 'ਚ ਲਗਭਗ। ਬਾਕੀ ਇਹ ਆ ਵੀ ਚਲੋ ਜਿਹੜਾ ਕੋਈ ਲੈ ਜਾਊਗਾ ਦਸ ਦਿਨ ਸਾਂਭ ਲੂਗਾ, ਆਪਣੀ ਟ੍ਰਾਂਜੈਕਸ਼ਨ ਜਿਹੜੀ ਇਹਨੂੰ ਪਾ ਲੇ, ਤੇ ਸੂਣ ਤੱਕ ਝੋਟੀ ਚੰਗੀ ਭਰ ਜੂਗੀ।
ਬਾਕੀ ਵੀਰ ਜੀ ਸੋਹਣ ਪੁਣਾ ਇਹਦਾ ਵੀ ਬਹੁਤ ਜ਼ਿਆਦਾ ਵਾ।
ਹਾਂਜੀ ਹਾਂਜੀ।
ਇਹ ਵੀ ਮਾੜਾ ਦੰਦ ਪੁੱਟ ਕੇ ਵੇਖ ਲਈਏ, ਜਾਂ ਚੌਗੀ ਜਾਂ ਛਿੱਗੀ ਹੋਊਗੀ ਵੀਰ ਜੀ। ਛਿੱਗੀ ਆ ਵੀਰ ਜੀ, ਛਿੱਗੀ ਛਿੱਗੀ ਹੈ, ਪਿਓਰ ਛੇ ਦੰਦ ਆ।
ਛਿੱਗੀ ਆ ਜਿਹੜੀ, ਛੇ ਦੰਦ ਆ ਜਿਹੜੀ। ਚਲੋ ਲੈ ਜਾ ਫਿਰ।
ਜੇ ਛੇ ਦੰਦ ਦੀ ਆਖਿਆ, ਛੇ ਦੰਦ ਹੀ ਹੋਊਗੀ ਵੀਰ ਜੀ। ਬਾਕੀ ਵੀਰ ਜੀ ਜਿਹਨੂੰ ਲੱਭੇ ਨਾ ਨਾ ਨੀਲੀ ਰਾਵੀ, ਉਹ ਫੋਨ ਲਾ ਲੇ, ਨੀਲੀ ਰਾਵੀ ਦਸਾਂ ਪੰਦਰਾਂ ਮਿੰਟਾਂ 'ਚ ਪੈਦਾ ਕਰ ਦਾਂਗੇ।
ਠੀਕ ਹੈ।
ਹਾਂਜੀ
ਬਾਕੀ ਇਹ ਆ ਨਾ ਇੱਧਰ ਫਿਰ ਬਾਰਡਰ ਏਰੀਆ ਸਾਰਾ, ਚੰਗੀਆਂ ਨੀਲੀ ਦੀਆਂ ਮੱਝਾਂ ਨਿਕਲਦੀਆਂ ਇੱਧਰ।
ਹਾਂਜੀ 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 ਨੀਲੀ ਪੂਰੀ ਜਿਹਨੂੰ ਨਾ ਨਾ ਲੱਭੇ ਉਹ ਫੋਨ ਲਾ ਲਿਆ ਕਰੇ ਬਸ।
ਅੱਛਾ, ਉਹ ਪ੍ਰਿੰਸ ਡੇਅਰੀ ਫਾਰਮ ਤੋਂ ਮਿਲ ਜੂਗੀ ਆ।
ਲਾਉਂਦੇ ਆ ਵੀਰ ਫੋਨ, ਉਹ ਬਸ ਇੱਥੋਂ ਮਿਲ ਜੂਗੀ ਬਸ।
ਕਰ ਦੋ ਫਿਰ ਪ੍ਰਿੰਸ ਡੇਅਰੀ ਫਾਰਮ ਵਾਲਾ ਮੁੱਲ ਇਹਦਾ।
ਮੁੱਲ ਇਹਦਾ ਅਠਵੰਜਾ ਹਜ਼ਾਰ ਦੀ ਦੇ ਦਈਏ।
ਹੋਰ ਜਾਇਜ਼ ਕਰ ਦਈਏ।
ਵੇਖ ਲਓ, ਨੀਲੀ ਰਾਵੀ ਵਾਲਾ ਨਹੀਂ ਜੇ ਮੁੱਲ ਕੀਤਾ, ਦੂਜਾ ਹੀ ਕੀਤਾ ਜੀ।
ਕਰ ਦੋ ਜੈ ਕਰ ਦੋ ਜਾਇਜ਼ ਹੋਰ।
ਜੈ ਤੁਸੀਂ ਦੱਸ ਦਿਓ ਵੀਰ ਜੀ।
ਪੂਰੇ ਪਚਵੰਜਾ ਦੀ।
ਪਚਵੰਜਾ ਦਾ ਧੱਕਾ ਹੋ ਜਾਣਾ ਜੀ ਵੀਰ ਜੀ।
ਨਹੀਂ, ਧੱਕਾ ਨਹੀਂ ਹੁੰਦਾ।
ਚਲੋ ਦੇ ਦਾਂਗੇ ਵੀਰ ਜੀ, ਬਾਕੀ ਕੋਈ ਦਿੰਦਾ ਨਹੀਂ ਵੀਰ ਜੀ। ਤੋਕੜਾਂ ਦਾ ਮੁੱਲ ਤੁਹਾਨੂੰ ਪਤਾ ਪੈਂਹਠ ਪੈਂਹਠ ਹਜ਼ਾਰ ਰੁਪਿਆ ਬਾਹਰ ਹੁੰਦਿਆ ਆ।
ਹਾਂਜੀ ਹਾਂਜੀ
ਹਾਂਜੀ, ਬਾਕੀ ਕੋਈ ਦਿੰਦਾ ਨਹੀਂ। ਜਿੰਨੀ ਵੀ ਹੈਗੀ ਝੋਟੀ ਸਫਾਈਆਂ ਜਿਹਾ ਵੇਖੋ ਭਰਨ ਦੀ ਆ, ਇਹ ਤੇ ਦਸਾਂ ਪੰਦਰਾਂ ਦਿਨਾਂ ਚ ਆ ਜਾਣੀ ਆ। ਆਪਾਂ ਵੀਹ ਦਿਨਾਂ ਨੇ ਕੋਈ ਵੀਰ ਭਰਾ ਆਪਣੀ ਫਿਰ ਵੀ ਸਮਝਣਾ ਖੜੇ।
ਹਾਂਜੀ ਹਾਂਜੀ ਠੀਕ ਆ।
ਹਾਂਜੀ, ਦੋ ਚਾਰ ਦਿਨ ਉੱਤੇ ਵੀ ਖੜ ਸਕਦੀ ਤੇ ਥੱਲੇ ਵੀ ਖੜ ਸਕਦੀ।
ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ।
ਇਹ ਵੀ ਬੜੀ ਬਰੀਕੀਆਂ ਜਿਹਾ ਵੀਰ ਜੀ, ਇਹ ਵੀ ਥੱਲਿਓਂ ਚੰਗੀ ਹੈ, ਕੱਟੀ ਮਗਰ ਜੇ ਤੇ ਕੱਦ ਤੇ ਬੋਤੇ ਜਿੱਡੀ ਉੱਚੀ ਹੋਊਗੀ ਝੋਟੀ।
ਇਹ ਵੀ ਥੱਲਿਓਂ ਚੰਗੀ ਤਿਆਰ ਹੋਈ ਆ। ਇਹਦੇ ਮਗਰ ਵੀ ਕੱਟੀ ਆ। ਕੱਦ ਕਾਠ ਇਹਦਾ ਚੰਗਾ ਵਾ ਤਰ੍ਹਾਂ ਤੇ ਆਹ ਮਗਰ ਇਹਦੇ ਕੱਟੀ ਆ।
ਹਾਂਜੀ, ਕੱਟੀ ਹੈ ਵੀਰ ਜੀ ਮਗਰ।
ਕਿੰਨੇ ਦਿਨਾਂ ਸੂਈ ਹੋ ਗਈ ਹੈ?
ਸੂਈ ਵੀਰ ਜੀ ਕੋਈ ਵੀਰ ਭਰਾ ਆਪਣੀ ਸਮਝਣ ਲਾ ਲੇ, ਉਹ ਤੇ ਪੰਦਰਾਂ ਕੁ ਦਿਨਾਂ ਦੇ।
ਬਾਕੀ ਚਲੋ ਦਿਨ ਵੱਧ ਵੀ ਹੋ ਸਕਦੇ,
ਹਾਂਜੀ, ਕੋਈ ਪੰਜ ਸੱਤ ਦਿਨ ਘੱਟ ਲਾ ਲਓ, ਕੋਈ ਵੱਧ ਲਾ ਲਓ।
ਕੋਈ ਪੰਜੀ ਦਿਨ, ਮਹੀਨੇ, ਵੀਹ ਦਿਨ ਇੱਥੇ ਆਪਣਾ ਕੋਈ ਸਮਝਦੇ ਕਿੰਨੇ ਮਹੀਨੇ ਦੇ ਲਾਗੇ ਬੰਨੇ ਮੰਨ ਕੇ ਚੱਲੇ ਕੋਈ।
ਹਾਂ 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 ਸਮਝਣਾ ਲਾ ਲੇ ਵੀਰ ਜੀ। ਹਾਂਜੀ ਹਾਂਜੀ, ਵੇਖੋ ਵੀਰ ਜੀ, ਫੇਸ ਫੂਸ ਵੇਖੋ ਕਿੱਡਾ ਬਰੀਕ ਲੱਗਾ।
ਸੂਆ ਕਿੰਨਵਾਂ ਜੇ ਇਹਦਾ?
ਹਾਂਜੀ, ਸੂਆ ਕੀ ਦੂਜਾ ਸੂਈ ਜੇ ਝੋਟੀ।
ਸੂਆ ਦੂਸਰਾ ਸੂਆ ਤੇ ਬਾਕੀ ਥੱਲੇ ਬੜੀ ਸਫਾਈ ਚ ਤੇ ਕੱਦ ਕਾਠ ਚੰਗਾ ਚ।
ਹਾਂਜੀ, ਕੱਦ ਕੱਦ ਬਹੁਤ ਜ਼ਿਆਦਾ ਵੀਰ ਜੀ ਝੋਟੀ ਦਾ, ਕੱਦ ਕਾਠ ਬਹੁਤ ਜ਼ਿਆਦਾ। ਇਹ ਵੀਰ ਜੀ ਜਾਂ ਛੇ ਦੰਦ ਹੋ ਗਈ ਤੇ ਜਾਂ ਚਾਰ ਦੰਦ ਹੋ ਗਈ।
ਠੀਕ ਹੈ ਜੀ।
ਹਾਂਜੀ, ਕੋਈ ਛੇ ਦੰਦ ਨਾ ਕਰ ਲੇ ਸੌਦਾ। ਬਾਕੀ ਬਣਾਵਟ ਇਹਨੂੰ ਰਾਜਸਥਾਨ ਵਾਲੀ ਲੱਗੀ ਜੀ।
ਚਲੋ ਲੈ ਜਾਓ ਫਿਰ। ਠੀਕ ਹੈ ਜੀ।
ਹਾਂਜੀ, ਹੁਣ ਪਤਾ ਨਹੀਂ ਜੇ ਰਾਜਸਥਾਨ ਦੀ ਜੇ ਕਿ ਇੱਧਰ ਦੀ ਜੀ, ਇਹ ਕੋ ਆਪਣੀ ਸਮਝ ਨਾਲ ਲੈ ਲੈ।
ਠੀਕ ਹੈ। ਬਾਕੀ ਥੱਲਿਓਂ ਚੰਗੀ ਬਣੀ ਆ।
ਹਾਂਜੀ ਹਾਂਜੀ,
ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ ਨਾ ਲੀਟਰ ਵਾਲਾ ਵਿਖਾ, ਵੇਖੋ ਥਣ ਵੇਖੋ ਕਿੱਡਾ ਸੋਹਣਾ।
ਹਾਂਜੀ। ਹਾਂ, ਦੇਖ ਸਕਦੇ ਹਵਾਨਾ ਇਹਦਾ ਤੇ ਬਾਕੀ ਥਣ ਵੀ ਚੰਗੇ ਗੈਪ ਤੇ ਜਿਹੜਾ ਲੱਗਾ ਵਾ।
ਹਾਂਜੀ ਹਾਂਜੀ ਹਾਂਜੀ, ਬਾਕੀ ਵੀਰ ਜੀ ਪਲੀ ਜੁੜੀ ਹੈ, ਕੱਦ ਕਾਠ 'ਚ ਬਹੁਤ ਜ਼ਿਆਦੀ ਹੈ।
ਕਿੰਨਾ ਤਿਆਰ? ਹਾਂਜੀ ਹਾਂਜੀ।
ਹਾਂਜੀ, ਬਾਕੀ ਚਾਰੂ ਚਰੂ ਵੇਖ ਲਓ ਕਿੰਨੀ ਜੀ।
ਤੇ ਪੱਕਾ ਦੁੱਧ ਕਿੰਨਾ ਜੀ ਇਹਦੇ ਕੋਲ?
ਪੱਕਾ ਵੀਰ ਜੀ ਜਿਹੜਾ ਵਿਖਾਵੇ ਵਾਲਾ ਦਸ ਕਿਲੋ ਹੋਊਗਾ, ਪਰ ਆਪਾਂ ਅੱਠ ਲੀਟਰ ਨੂੰ ਵੀਰ ਜੀ ਲੀਟਰ ਮਾਰ ਕੇ ਦਾਂਗੇ ਕੰਡੇ ਦੇ ਚਾੜ ਕੇ।
ਹਾਂਜੀ। ਅੱਛਾ, ਤੇ ਮੁੱਲ
ਹਾਂਜੀ, ਮੁੱਲ ਵੀਰ ਜੀ ਜਾਇਜ਼ ਹੀ ਕਰਦੀ ਹੈ।
ਕਿੰਨਾ?
ਮੁੱਲ ਵੀਰ ਜੀ ਦੇ ਦਈਏ ਝੋਟੀ ਸਤਾਹਠ ਹਜ਼ਾਰ ਦੀ।
ਸਤਾਹਠ ਹਜ਼ਾਰ ਦੀ।
ਹਾਂਜੀ,
ਛੋਟ ਛਾਟ ਕਰ ਦਈਏ ਵਿੱਚ ਥੋੜ੍ਹੀ ਕੁ, ਦੋ ਹਜ਼ਾਰ ਛੱਡ ਦਈਏ ਇਹਦਾ।
ਤੁਸੀਂ ਕਰ ਦਿਓ ਪੈਂਹਠ ਦੀ ਵੀਰ ਜੀ ਦੇ ਦਾਂਗੇ ਪੂਰੇ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵੀਰ ਜੀ ਝੋਟੀ ਚੰਗੀ ਹੈ, ਕੱਦ ਕਾਠ 'ਚ ਸੋਹਣੀ ਸੁਨੱਖੀ ਝੋਟੀ ਹੈ।
ਹਾਂਜੀ ਹਾਂਜੀ।
ਹਾਂਜੀ,
ਤੇ ਹੁਣ ਇੱਕ ਐਂਡ ਤੇ ਰਹਿ ਗਈ ਆ।
ਇਹ ਵੀ ਵੀਰ ਜੀ ਚਾਰ ਦੰਦ ਝੋਟੀ ਹੈ, ਸੂਆ ਪਹਿਲਾ।
ਸੂਆ ਪਹਿਲਾ, ਔਲ ਔਲ ਤੇ ਨਹੀਂ ਕਰਦੀ ਕੋਈ?
ਮੈਂ ਨਾ ਮਾਸਾ ਵੀ ਨਹੀਂ ਵੀਰ ਜੀ, ਮਾੜਾ ਮੋਟਾ ਬੱਚਾ ਪਾਉਣ ਲੱਗਿਆ ਉਦੋਂ ਪਹਿਲਾਂ ਮਾੜਾ ਜਿਹਾ ਕਰਦੀ ਆ, ਬਾਕੀ ਕੋਈ ਗੱਲ ਨਹੀਂ।
ਦਿਖਾ ਦਈਏ ਕਰੀ।
ਹਾਂਜੀ,
ਬਾਕੀ ਸੋਹਣੀ ਝੋਟੀ ਆ, ਛੋਟੇ ਸਿੰਗ ਦੀ ਝੋਟੀ ਆ ਤੇ ਕੱਦ ਕਾਠ ਵੀ ਚਲੋ ਚੰਗਾ ਵਾ।
ਮਗਰ ਇਹਦੇ ਕੱਟਾ ਆ। ਸੂਈ ਨੂੰ ਕਿੰਨਾ ਚਿਰ ਹੋਇਆ ਵਾ?
ਸੂਈ ਨੂੰ ਵੀਰ ਜੀ ਇਹਨੂੰ ਅੱਜ ਹੋ ਹੀ ਗਏ ਹੋਣਗੇ ਕੋਈ ਛੇ ਸੱਤ ਦਿਨ ਹੋ ਗਏ।
ਹਾਂ, ਦੇਖ ਸਕਦੇ ਇੰਨਾ ਕੁ ਨਿੱਕੀ ਜਿਹੜਾ ਕਰਦੀ ਹੈ।
ਹਾਂਜੀ, ਉਹ ਮਾੜਾ ਜਿਹਾ ਤੁਹਾਨੂੰ ਪਤਾ ਪਹਿਲਾਂ ਨਾ ਕਰਤਾ ਜੀ।
ਬਾਕੀ ਜਦੋਂ ਇਹਦੀਆਂ ਦਸ ਪੰਦਰਾਂ ਦਿਨ ਜਦੋਂ ਪੂਰੇ ਹੋ ਗਏ ਤੇ ਇਹਨੇ ਸੈੱਟ ਹੋ ਜਾਣਾ ਪੂਰੀ।
ਇਹ ਵੀਰ ਜੀ ਥੋੜੀ ਜਿਹੀ ਨਾ ਘੱਟ ਸੂਪੀ ਹੈ ਝੋਟੀ।
ਅੱਛਾ,
ਹਾਂਜੀ ਹਾਂਜੀ, ਥੋੜੇ ਕੁ ਦਿਨ ਨਾ ਪੈਂਡੇ ਕਰਕੇ ਘੱਟ ਸੂਪੀ ਹੈ।
ਠੀਕ ਹੈ।
ਜੇ ਆਪਣੇ ਟਾਈਮ ਨਾਲ ਸੂੰਦੀ ਤੇ ਫਿਰ ਤੇ ਤੁਹਾਨੂੰ ਪਤਾ ਇਹਨੇ ਦੁੱਧ ਵੀ ਚੰਗਾ ਕਰ ਜਾਣਾ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਆਹ ਥਣ ਦੇਖ ਸਕਦੇ ਜੇ ਕਰੀ।
ਵੇਖੋ ਵੀਰ ਜੀ, ਥਣ ਇਹਨੂੰ ਪਹਿਲਾਂ ਨਾਲ ਨਹੀਂ ਲੱਗਾ, ਦੂਜੇ ਵਾਲਾ ਲੱਗਾ ਜੀ।
ਠੀਕ ਹੈ।
ਵੇਖੋ ਚਵਾਈ। ਬਾਕੀ ਚੋਣ ਚਾਨ ਲੱਗਿਆ ਨਹੀਂ ਵੀਰ ਜੀ ਕੋਈ ਚੱਕਰ, ਉਦੋਂ ਮਾੜਾ ਜਿਹਾ ਕਰਦੀ ਆ ਪਸਮਨ ਲੱਗਿਆ।
ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ। ਠੀਕ ਹੈ, ਤੋਰੀਏ ਫਿਰ ਇੱਕ ਵਾਰੀ ਨੂੰ।
ਵੇਖੋ ਵੀਰ ਜੀ, ਚਵਾਈ ਚੂਈ ਬੜੀ ਘੈਂਟ ਲੱਗੀ।
ਠੀਕ ਹੈ।
ਹਾਂਜੀ, ਆਹ ਵੇਖੋ।
ਬਾਕੀ ਇਸ ਤਰ੍ਹਾਂ ਹੀ ਆ ਜਿਹੜੀ ਆ ਦੇਖ ਸਕਦੇ ਜੀ।
ਦੇਖੋ
ਐਂ ਜੀ ਜਿੰਜ ਮਰਜ਼ੀ ਇਹਨੂੰ ਵੀਰ ਜੀ ਚੋਈ ਜਾਓ, ਨਹੀਂ ਕੋਈ ਚੱਕਰ। ਆਹ ਵੇਖੋ
ਚਲੋ ਤੋਰ ਦਈਏ ਫਿਰ,
ਇਹਨੂੰ ਅੰਦਰ ਕੋਈ
ਆ ਜਾ ਤੋਰ ਦੋ ਫਿਰ।
ਵੀਰ ਜੀ, ਲਾਉਣ ਲੱਗਿਆ ਮਾੜੀ ਜੀ ਪੈਰ ਨੂੰ ਜਿਵੇਂ ਮੋਜ ਜੀ ਨਹੀਂ ਆਈ ਜਾਂਦੀ, ਉਂਝ ਆਈ ਹੈ।
ਹਾਂਜੀ,
ਥੋੜਾ ਜਿਹਾ ਪੈਰ ਦੱਬ ਕੇ ਤੁਰਦੀ, ਦਿਹਾੜੀ ਡੰਗ ਕੱਚੇ ਥਾਂ ਰਹਿ ਗਈ ਤੇ ਹੋ ਜੂਗੀ ਸੂਤਰ।
ਠੀਕ ਹੈ।
ਹਾਂਜੀ ਹਾਂਜੀ
ਕਈ ਵਾਰੀ ਪਸ਼ੂ ਨੂੰ ਲਾਉਣ ਚੜਾਉਣ ਲੱਗਿਆ ਕਈ ਵਾਰੀ
ਹਾਂਜੀ, ਲਾਉਣ ਚੜਾਉਣ ਲੱਗਿਆ ਤੁਹਾਨੂੰ ਪਤਾ ਹੋ ਜਾਂਦਾ।
ਇਹ ਡਾਲੇ ਦਾ ਨਾ, ਹਾਂ, ਉਹ ਡਾਲੇ ਤੇ ਸਰੀਆ ਜਿਹਾ ਕਿਤੇ ਉਹ ਨਾ ਵਿੱਚ ਖੁਰ ਜੇ ਤੇ ਕਦੇ ਉਹਦਾ ਨਹੀਂ ਕੋਈ
ਕੋਈ ਰਗੜ ਰੁਗੜ ਲੱਗ ਜਾਂਦੀ, ਕਈ ਵਾਰੀ ਕੁਛ ਹੋ ਜਾਂਦਾ।
ਬਾਕੀ ਉਹ ਨਹੀਂ ਕੋਈ ਚੱਕਰ, ਤੁਰਦੀ ਪੂਰਾ ਵਧੀਆ।
ਲੈ ਜਾਓ ਘੁਮਾ ਕੇ।
ਇਹ ਵੀਰ ਜੀ ਪਿਓਰ ਚਾਰ ਦੰਦ ਜੀ।
ਠੀਕ ਹੈ।
ਹਾਂਜੀ, ਪਿਓਰ ਚੌਗੀ ਹੋਊਗੀ ਵੀਰ ਜੀ।
ਚੈੱਕ ਕੀਤੇ ਤੁਸੀਂ ਦੰਦ?
ਮੈਂ ਨਾ ਜੇ ਵੀਰ ਜੀ ਚੌਗੀ ਹੋਊਗੀ ਲੈ ਜੇ, ਨਹੀਂ ਤੇ ਰਹਿਣ ਦੇ ਕੋਈ।
ਠੀਕ ਹੈ ਜੀ।
ਹਾਂਜੀ, ਦੇਖੋ ਵੀਰ ਜੀ, ਪਿਓਰ ਚਾਰ ਦੰਦ ਆ ਵੀਰ ਜੀ।
ਆਹ ਦੇਖ ਸਕਦੇ ਪਿਓਰ ਚਾਰ ਚਾਰ ਦੰਦ ਆ ਜਿਹੜੇ।
ਜੇ ਚਾਰ ਹੀ ਆਖਿਆ ਤਾਂ ਚਾਰ ਹੀ ਹੋਊਗੀ।
ਠੀਕ ਹੈ ਜੀ।
ਹਾਂਜੀ,
ਪੱਟੇ ਨਿਕਲਦੇ
ਚਲੋ
ਮਾੜੀ ਜੀ ਵੀਰ ਜੀ ਲੱਤ ਦੀ ਦੱਬ ਨਾ ਨਾ ਮਾਰਦੀ ਹੁੰਦੀ।
ਹਾਂਜੀ,
ਆ ਨਾ ਆ ਗਿੱਟੇ ਗਿੱਟੀ ਜੀ ਤੇ ਨਾ ਥੋੜੀ ਪੈ ਗਈ।
ਹਾਂਜੀ, ਫਿਰ ਕੀ ਪਤਾ ਕੈਨ ਨੂੰ ਵਿਕਣੀ ਸੀ ਇਹ।
ਠੀਕ ਆ।
ਥਣ ਵੇਖੋ,
ਹਾਂਜੀ, ਹੁਣ ਵੇਖੋ ਥੱਲੇ ਥਣ ਦਾ ਗੈਪ ਵੇਖੋ, ਬਣਾਵਟ ਬਣਾਵਟ ਬਹੁਤ ਸੋਹਣੀ।
ਫਲੀਆਂ ਵੇਖੋ, ਫਲੀਆਂ ਵਰਗਾ। ਇਹ ਵੰਡ ਵੁੰਡ ਵੀ ਥੋੜੀ ਪਹਿਲਾਂ ਸੂਈ ਦਾ,
ਬਾਕੀ ਇਹ ਆ ਵੀ ਚਲੋ ਥੋੜੇ ਕੁ ਦਿਨ ਪਹਿਲਾਂ ਸੂਪੀ ਆ,
ਥੋੜੀ
ਦਸ ਕੁ ਦਿਨ ਪਹਿਲਾਂ ਸੂਈ।
ਦਸ ਦਸ ਕੁ ਦਿਨ ਜਿਹੜਾ ਕਹਿੰਦੇ ਵੀ ਘੱਟ ਸੂਈ ਆ।
ਦਸ ਕੁ ਦਿਨ ਘੱਟ ਸੂ। ਬਾਕੀ ਵੀਰ ਜੀ ਕੁਆਲਿਟੀ ਜਾਂ ਸਿੰਗ ਸੁੰਗ ਵੇਖੋ ਕਿੱਡਾ ਛੋਟਾ ਲੱਗਾ।
ਹਾਂਜੀ ਹਾਂਜੀ, ਅਗਲੇ ਸੂਵੇ ਨੂੰ ਝੋਟੀ ਚੰਗੀ ਤਿਆਰ ਹੋਊਗੀ।
ਮੈਂ ਨਾ ਅਗਲੇ ਸੂਏ ਤੇ ਬਣੂਗੀ ਝੋਟੀ ਚੰਗੀ।
ਤੇ ਹਾਂਜੀ,
ਸਿੰਗ ਗੱਲ ਮਾਰ ਦੋ ਮੜਾਇਆ ਕੈਮਰਾ ਵਿੱਚ।
ਮੂੰਹ ਵੱਲ ਮਾਰ, ਮੂੰਹ ਵੱਲ ਮਾਰ,
ਕਿੰਨ ਕਿੰਨਾ ਦੁੱਧ ਇਹ ਕੱਢੀ ਜਾਊਗੀ?
ਬਾਕੀ ਵੀਰ ਜੀ ਚਾਰੂ ਚੂਰੂ ਵੇਖੋ ਕਿੰਨੀ ਜੇ ਉਹ ਵੇਖੋ।
ਮੂੰਹ ਵੱਲ।
ਕਿੰਨਾ ਕਰ ਦੋਗੇ ਦੁੱਧ ਦੇ?
ਦੁੱਧ ਵੀਰ ਜੀ ਵੇਖ ਲਓ ਚਾਰੂ ਚੂਰੂ ਕਿੰਨੀ ਆ, ਵੇਖ ਲਓ ਤੁਹਾਡੇ ਸਾਹਮਣੇ, ਪੱਠਿਆਂ ਤੋਂ ਮੂੰਹ ਨਹੀਂ ਕਰਮਾਂ ਵਾਲੀ ਚੁੱਕਦੀ।
ਆ ਹਾਂਜੀ ਹਾਂਜੀ ਹਾਂਜੀ
ਹਾਂਜੀ, ਇਹ ਵੀ ਸੇਵਾ ਕਿਸੇ ਨੇ ਕਰ ਲਈ ਨਾ ਜਾ ਕੇ। ਹੁਣ ਦੁੱਧ ਜਿਹੜਾ ਮੌਕੇ ਤੇ ਕੋਲ ਪੰਜ ਕਿਲੋ ਬੋਲਾ ਹੋਊਗਾ, ਹੁਣ ਕੋਈ ਵੀਰ ਜੀ ਚਾਰ ਕਿਲੋ ਬੋਲਾ ਲਾਵੇ, ਦੁੱਧ ਤੇ ਇਹਨੇ ਚੜ ਜਾਣਾ।
ਹਾਂਜੀ। ਅੱਛਾ ਅੱਛਾ।
ਉਦੋਂ ਹੀ ਦੁੱਧ ਨੇ ਅੱਠ ਨੌ ਕਿਲੋ ਕਰ ਜਾਣਾ ਸੀ ਜੇ ਆਪਣੇ ਟਾਈਮ ਨਾਲ ਸੁੰਦੀ ਦੇ। ਹੁਣ ਤੁਹਾਨੂੰ ਪਤਾ ਦਿਨਾਂ ਦੇ ਹਿਸਾਬ ਨਾਲ ਹੀ ਆ।
ਹਾਂਜੀ ਹਾਂਜੀ। ਆ ਬੱਚਾ ਵੀ ਛੋਟਾ ਹੀ ਆਪਾਂ ਦੇਖ ਸਕਦੇ ਹਾਂ।
ਹਾਂਜੀ, ਬੱਚਾ ਕੂਲਾ ਹੈ ਤੇ।
ਤੇ ਕਿੰਨਾ ਕੱਢੀ ਜਾਊਗੀ ਦੁੱਧ?
ਦੁੱਧ ਵੀਰ ਜੀ ਹੁਣ ਤੇ ਕਿਸੇ ਨੇ ਲੈਣਾ ਸੇਵਾ ਦਾ, ਹੁਣ ਜਿਹੜਾ ਮੌਕੇ ਤੇ ਹੀ ਉਹ ਦੱਸਣ ਦੇ ਜੀ।
ਤੇ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਪਚਵੰਜਾ ਦੀ ਦੇ ਦਈਏ,
ਕਰ ਦਈਏ ਵਿੱਚੋਂ ਕੋ ਮਾਨਤਾਨ
ਤੁਸੀਂ ਦੱਸਣਾ। ਬਾਕੀ ਵੀਰ ਜੀ ਝੋਟੀ ਜ਼ਿਆਦਾ ਬਰੀਡ ਚੰਗੀ ਝੋਟੀ ਜੇ, ਤੁਸੀਂ ਕਰ ਦਿਓ ਫਿਰ
ਜਾਇਜ਼ ਹੀ ਦੇ ਦਈਏ, ਆਪ ਹੀ ਕਰ ਦਿਓ।
ਪੰਜਾਹ ਦੀ ਦੇ ਦਈਏ ਪੂਰੇ ਦੀ,
ਪੰਜਾਹ ਦੀ ਦੇ ਦਈਏ, ਵਿੱਚੋਂ ਕਿ ਥੋੜ੍ਹੀ ਬਹੁਤੀ ਛੋਟ ਕਰ ਦਈਏ।
ਤੁਸੀਂ ਕਰ ਦਿਓ ਫਿਰ ਜਿਹੜੀ ਕਰਨੀ।
ਚਲੋ ਦੋ ਹਜ਼ਾਰ ਛੋਟ ਕਰ ਦਈਏ ਪੰਜਾਹ 'ਚੋਂ, ਅਠਤਾਲੀ ਦੀ ਦੇ ਦਈਏ।
ਧੱਕਾ ਨਾ ਜੇ ਅੜਤਾਲੀ ਦਾ ਵੀਰ ਭਰਾ ਫੇਰ ਮਾਣ ਕਰਾਉਂਦੇ ਜੇ ਇਹਨਾਂ ਵਿੱਚੋਂ, ਤੁਹਾਨੂੰ ਪਤਾ ਹੁਣ ਥੋੜਾ ਬਹੁਤਾ ਹੀ ਫਿਰ ਹੋਣਾ ਜੇ, ਮਾੜਾ ਮੋਟਾ ਸ਼ੋਰ ਛੱਪਾ ਹੀ
ਨਹੀਂ ਨਹੀਂ, ਕੋਈ ਗੱਲ ਨਹੀਂ, ਜਾਂਦੀ ਹੈ ਅਠਤਾਲੀ ਦੀ।
ਅੜਤਾਲੀ ਹਜ਼ਾਰ ਦਾ ਵੀਰ ਨੇ
ਹੋਣਾ, ਸੌ ਦੋ ਸੌ ਰੁਪਈਆ ਹੀ।
ਠੀਕ
ਵੀਰ ਨੇ ਵੱਟਾ ਹੀ ਪਾਤਾ ਅੜਤਾਲੀ ਹਜ਼ਾਰ ਦਾ ਹੈ।
ਠੀਕ ਆ
ਬਾਕੀ ਵੀਰ ਜੀ ਝੋਟੀ ਚੰਗੀ ਜੇ ਜਾਤ ਬਰੀਡ ਚ, ਇਹ ਨਹੀਂ ਵੀ ਮੰਨ ਲਓ ਵੀ ਜਾਤ ਬਰੀਡ ਦਾ ਵੀ ਅਸੀਂ ਮੁੱਲ ਵੀ ਨਹੀਂ ਲੈਣ ਦੇ ਜੇ ਹਿਸਾਬ ਲਾਈਏ ਤੇ।
ਠੀਕ ਆ। ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖੜੇ ਜੀ।
ਹਾਂਜੀ।